ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon dairy farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਚਾਰ ਗੱਬਣਾ ਵਹਿੜਾਂ ਚੰਗੇ ਦੁੱਧ ਰਿਕਾਰਡ ਵਾਲੀਆਂ, ਤਿੰਨ ਐਚਐਫ ਦੇ ਵਿੱਚ ਤੇ ਇੱਕ ਦਿਖਾਉਣੀ ਹੈ ਏਅਰਸਰ ਦੇ ਵਿੱਚ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਨਾਮ ਬਾਈ ਭਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ।
ਕੰਟੈਕਟ ਨੰਬਰ ਹੈ 9877868299। ਦੂਜਾ ਨੰਬਰ ਹੈ 97355046, ਵੱਡੇ ਭਰਾ ਨੰਬਰ ਹੈ ਜੀ।
ਆਪਣਾ ਵਪਾਰ ਦਾ ਕੰਮ ਆ, ਰੂਟੀਨ 'ਚ ਪਸ਼ੂ ਆਉਂਦੇ ਜਾਂਦੇ ਆ।
ਹਾਂ ਬਾਈ, ਆਉਂਦੇ ਜਾਂਦੇ ਰਹਿੰਦੇ ਆ। ਅੱਜ ਆਪਣੇ ਕੋਲ ਊਂ ਇੱਥੇ ਮੌਜੂਦਾ ਚਾਰ ਜਾਨਵਰ ਨੇਗੇ।
ਜੀ।
ਛੇ ਗਾਵਾਂ ਆਪਣੇ ਕੋਲ ਹੋਰ ਆ ਰਹੀਆਂ ਨੇਗੀਆਂ।
ਜੀ।
ਉਹਦੇ ਵਿੱਚ ਦੋ ਜਰਸੀ ਵਹਿੜਾਂ ਨੇਗੀਆਂ, ਤਿੰਨ ਐਚਐਫ ਵਹਿੜਾਂ ਨੇਗੀਆਂ।
ਜੀ, ਕਹਿਣ ਦਾ ਭਾਵ ਆ 9-10 ਗਾਵਾਂ ਤਾਂ ਹਰ ਵਕਤ।
10 ਗਾਵਾਂ ਬਾਈ ਹੈ ਹੀ ਨਹੀਂ ਆ। ਜਦੋਂ ਵੀਰ ਮਰਜੀ ਆਏ, ਆਪਣੇ ਕੋਲ 2 ਘੰਟੇ ਨੂੰ ਆ ਜਾਣਗੇ ਵਹਿੜਾਂ ਹੋਰ।
ਅੱਜ
10 ਗਾਵਾਂ ਹੋਣਗੀਆਂ ਆਪਣੇ ਕੋਲ ਪੂਰੀ।
ਜੀ। ਤੇ ਪਹਿਲੇ ਨੰਬਰ ਜਿਹੜੀ ਆਪਾਂ ਵਹਿੜ ਦੇਖ ਰਹੇ ਆ, ਸੁਨੱਖਾਪਣ, ਜਿੰਦ ਆ ਤੇ ਅਗਾਲੀ ਵਗੈਰਾ ਖੜੀ ਕਰੀ ਜਾਂਦੀ ਆ ਹਨਾ, ਤੇ ਕੀ ਇਹ ਡਿਟੇਲ ਆ ਬਾਈ ਜੀ ਇਹਦੀ?
ਬਈ ਇਹ ਚਾਰੇ ਦੇ ਚਾਰੇ ਵਹਿੜਾਂ ਦੂਜਾ ਦੂਜਾ ਸੂਆ ਸੂੰਦੀਆਂ ਨੇਗੀਆਂ।
ਜੀ।
ਤੇ ਕਰਮ ਵਾਲੀਆਂ ਮੰਨ ਕੇ ਚੱਲ ਪਲੂਣ ਨੇ ਦੁੱਧ 37 37 ਕਿਲੋ ਤਾਂ ਪਾਇਆ ਵੇ ਇਹਦਾ।
ਅੱਛਾ, ਪਲੂਣ
ਐਤਕੀ ਦੁੱਧ 40 ਤੋਂ ਬਾਹਰ ਬਾਹਰ ਚੱਲਣਾ ਬੈਠਦੇ।
ਪਲੂਣ
40 ਕਿਲੋ ਮੰਨ ਜਿਹੜਾ ਮਰਜ਼ੀ ਲੈ ਲਈ ਵੀਰ।
ਪਲੂਣ 35 ਤੋਂ ਅਬੱਬ ਚੱਲੀ ਆ।
35 ਪਲੱਸ ਚੱਲੀ ਵੀ ਆ ਬਾਈ।
ਬਾਕੀ ਰੁੱਤ ਬਹੁਤ ਸੋਹਣੀ ਸਰਦੀ ਸੂ ਰਹੀ ਆ, ਵੀ ਚੰਗੀ ਕੇਅਰ ਵਾਲਾ ਬੰਦਾ ਹੋਇਆ 40 ਕਿਲੋ ਦੁੱਧ ਇਹ ਤੋਂ ਲਊਗਾ।
ਬਾਈ ਯਾਰ ਅਣਜਾਣ ਬੰਦਾ ਵੀ ਲੈ ਲੂ ਤਾਂ ਹੁਣ ਤਾਂ।
ਜੀ।
ਕਾਰਨ ਕਿ ਰੁੱਤ ਵਧੀਆ ਹੈਗੀ, ਕਿਉਂਕਿ ਹੁਣ ਫੈਨ ਬਿਆ ਮਨੇ ਪੱਖੇ ਪੁੱਖੇ ਨਹੀਂ ਲਾਉਣੇ ਪੈਣੇ।
ਜੀ।
ਬਾਹਲੀ ਕੇਅਰ ਨਹੀਂ ਕਰਨ ਦੀ ਲੋੜ ਕਿਉਂਕਿ ਸਰਦੀ ਦਾ ਮੌਸਮ ਆ।
ਅੱਛਾ, ਇਹਦਾ ਸੀਮਨ ਡਿਟੇਲ ਸਾਰੀ ਮਿਲ ਜੂਗੀ?
ਬਾਈ ਫੁੱਲ ਮਿਲੂਗਾ ਬਾਈ ਰਿਕਾਰਡ।
ਜੀ, ਵੀ ਕਿਹੜੇ ਸੀਮਨ ਦੀ ਹੈਗੇ, ਕਿਹੜਾ ਲੱਗਿਆ ਵਾ ਅੱਗੇ ਹਨਾ?
ਕਿਹੜਾ ਲੱਗਿਆ ਬਾਈ, A to Z the record ਹੈਗਾ ਬਾਈ ਆਪਣੇ ਕੋਲੇ ਬੜਾ।
ਰੇਟ ਕੀ ਰਹਿਣਗੇ ਇਹਨਾਂ ਦੇ?
ਰੇਟ ਬਾਈ ਇਹ ਮੰਨ ਕੇ ਚੱਲ ਵੀ ਇਹਦਾ ਮੁੱਲ ਕਰਾਉਣਾ ਕੁਛ ਮਰਜ਼ੀ ਕਰਾ ਲੇ, ਡੇਢ ਦੀ ਵੱਛੀ ਦੇ ਦਾਂਗੇ ਆਪਾਂ।
ਅੱਛਾ, 1.5 ਲੱਖ ਰੁਪਏ ਦੀ 40 ਕਿਲੋ ਦੁੱਧ ਵਾਲੀ, ਸੂਣ ਚ 5-6 ਦਿਨ ਬਾਕੀ।
ਹਫਤਾ ਪੈਂਡਿੰਗ ਪਿਆ ਬਾਈ। ਪਹਿਲਾਂ ਐ ਮੰਨ ਕੇ ਚੱਲ ਵੀ ਮਾੜੀ ਮਾੜੀ ਭਾਲ ਪਾਉਣੀ ਸਟਾਰਟ ਕਰੀ ਆ, ਹੈ ਬੈਠ ਦੇ ਬਣਨਾਗਾ।
ਉਹ ਹੱਥ ਕਰੀ ਜਿਹੜਾ ਕਹਿੰਦੇ ਆ ਵੀ ਵਪਾਰੀ ਹੱਥ ਕਰ ਲੈਂਦੇ ਵੀ ਐਡਾ ਲੇਵਾ।
ਆਹ ਦੇ ਲਾ ਬਾਈ, ਐ ਮੰਨ ਕੇ ਚੱਲ ਵੀ ਇੰਨਾ ਪੂਰਾ ਫਿੱਟ ਲੇਵਾ ਜਮਾ ਬੈਠਦਾ।
ਸੋ ਜੇ ਤਾਂ ਨੂੰ ਹੱਥ ਕਰਨਾ ਹੋਵੇ ਸੂ ਤੱਕ।
ਨਾਲੇ ਆਹ ਚੀਜ਼ ਦੇਖ ਵੀ ਆਪਾਂ ਹਰੇਕ ਵੀਡੀਓ ਦੇ ਵਿੱਚ ਕਹਿੰਦੇ ਹੁੰਦੇ ਵੀਰ ਨੂੰ, ਠੀਕ ਹੈ ਨਾ ਗੱਲ?
ਜੀ।
ਬਾਕੀ ਆਪਣੇ ਸਾਰੇ ਵੀਰ ਸਮਝਦਾਰ ਨੇਗੇ।
ਜੀ।
ਚੱਲ ਕਈ ਵਾਰ ਨਹੀਂ ਵੀਰ ਨੂੰ ਪਤਾ ਹੁੰਦਾਗਾ, ਨੌਲੇਜ ਆਪਣਾ ਦੱਸਣ ਦਾ ਫਰਜ਼ ਹੈਗਾ। ਜਿਹੜੀ ਆਹ ਚੀਜ਼ ਖੁੱਚਾਂ ਹੁੰਦੇ ਨੇ, ਖੁੱਚਾਂ ਦਾ ਲੇਵਾ ਬਾਈ ਉੱਪਰ ਹੋਣਾ ਚਾਹੀਦਾ ਗਾ।
ਵੀ ਫਿਟਨੈਸ ਲੇਵੇ ਦੀ ਪੂਰੀ ਫੁੱਲ ਆ ਜਾਵਾਂ।
ਬਾਈ ਪਹਿਲਾਂ ਵੀ ਐ ਮੰਨ ਕੇ ਜੜ ਕਿੱਥੋਂ ਸ਼ੁਰੂ ਹੁੰਦੀ ਹੈਗੀ, ਜੜ ਆਹ ਲੇਵੇ ਦੀ ਅਸਲ ਹੈ ਜਿਹੜੀ ਇੱਥੋਂ ਤਾਂ ਟੱਚ ਹੋ ਗਈ।
ਸੋ ਇੱਥੋਂ ਲੈ ਕੇ ਉਹ ਮੂਹਰਲੀ ਨਾੜ ਤੱਕ।
ਚਾਹੇ ਪੰਜ ਸੂਏ ਬੰਦਾ ਹੋਰ ਲੈ ਲੇ, ਪਰ ਲੇਵਾ ਨਹੀਂ ਇਹਦਾ ਟੁੱਟਦਾ।
ਜਾਂ ਰੇਟ 1.5 ਲੱਖ ਚੋਂ ਮਾਣ ਤਾਨ ਹੋ ਜਾਊਗਾ।
ਮਾਨਤਾਨ ਕਰਦਾ ਜੀ ਵੀਰੇ।
ਸੋ ਵੀਰੋ, 1.5 ਲੱਖ ਦੇ ਵਿੱਚੋਂ ਮੌਕੇ ਤੇ ਗੁੰਜਾਇਸ਼ ਹੋ ਜਾਊਗੀ। ਸੋ ਵੀਰੋ, ਤੋਰਾ ਵਗੈਰਾ ਦੇਖੋ ਵਹਿੜ ਦਾ ਜ਼ਬਰਦਸਤ ਤੇ ਰਾਜੀ ਸਮੀ ਪਲੀ ਵੀ, ਬਾਡੀ weight ਵਗੈਰਾ, ਤੇ 1.5 ਲੱਖ ਰੁਪਏ ਦੀ ਪ੍ਰਾਈਸ ਆ, ਗੁੰਜਾਇਸ਼ ਮੌਕੇ ਤੇ ਹੋ ਜਾਊਗੀ। ਤੇ ਬਾਡੀ weight ਵਗੈਰਾ, ਸੀਮਨ ਡਿਟੇਲ ਸਾਰੀ ਮਿਲ ਜੂਗੀ ਤੇ ਫੇਸ ਕੁਆਲਿਟੀ ਵਗੈਰਾ ਦੇਖੋ, ਕਿਆ ਬਾਤ ਆ, ਸੋਹਣੀ ਸਾਫ ਸੁਥਰੀ। ਸੂਣ ਦੇ ਵਿੱਚ ਇਹਦੇ ਦਿਨ ਸਾਰੇ ਹਫਤਾ ਬਾਕੀ ਆ ਹਨਾ, ਤੇ ਵੱਡੀ ਬੁੱਢੀ ਪਲੀ ਪੁਲੀ ਵੀ ਬੜੀ ਜ਼ਬਰਦਸਤ ਆ। ਸੋ ਕਹਿੰਦਾ ਬਾ ਮਾਈਨਸ ਪੁਆਇੰਟ ਦਾ ਵਹਿੜ ਦੇ ਵਿੱਚ ਕਿਸੇ ਪਾਸਿਓਂ ਹੈ ਹੀ ਨਹੀਂਗਾ। ਸੀਮਨ ਡਿਟੇਲ ਤੁਹਾਨੂੰ ਸਾਰੀ ਮਿਲ ਜੂ, ਕਿਹੜਾ ਲੱਗਿਆ।
ਲੈ ਪੈਰਾਂ ਤੋਂ ਬਈ ਇਹ ਕੌਲੀਆਂ ਐ ਮੰਨਿਆ ਕੌਲੀਆਂ ਵਰਗੇ ਪੈਰ ਨਹੀਂ ਜਾਵਾਂ ਬੈਠ ਦੀ।
ਜੀ, ਤੇ ਅੱਗੇ ਬਾਈ ਜੀ ਦੇਖ ਰਹੇ ਆ 2 ਨੰਬਰ ਆਪਾਂ।
ਹਾਂ, 2 ਨੰਬਰ ਤੇ ਬਾਈ ਇਹ ਵੀ ਦੂਜਾ ਸੂਆ ਸੂਈ ਹੈਗੀ।
ਜੀ।
ਇਹਨੇ 38 39 ਕਿਲੋ ਦੁੱਧ ਦਿੱਤਾ ਹੋਇਆ ਹੈਗਾ।
ਅੱਛਾ, ਪਲੂਣ 35 ਤੋਂ ਲੈ ਕੇ 40 ਦੇ ਨੇੜੇ ਤੱਕ ਜਾ ਕੇ ਚੱਲੀ ਆ ਜਮਾ।
40 ਕਿਲੋ ਦੁੱਧ ਦਿੱਤਾ ਹੋਇਆ ਬਾਈ ਇਹਦਾ, ਮੰਨ ਕੇ ਚੱਲ ਵੀ 38 ਕਿਲੋ ਖੁੱਲੀ ਦੁੱਧ ਦਿੱਤਾ ਹੋਇਆ ਹੈਗਾ ਮਾਲਕ ਦੱਸਣ ਅਨੁਸਾਰ।
ਅੱਛਾ, ਅੱਜ ਇਹਦੇ ਸੂਣ ਚ ਦਿਨ ਕਿੰਨੇ ਰਹਿ ਗਏ?
ਅੱਜ ਇਹਦਾ ਵੀ ਇੱਕ ਹਫਤਾ ਪੈਂਡਿੰਗ ਪਿਆ ਬਾਈ ਇਹਦਾ ਵੀ।
ਅੱਛਾ, ਇੱਕ ਹਫਤਾ ਸੂਣ ਦੇ ਵਿੱਚ ਬਾਕੀ ਪਿਆ। ਤੇ
ਆਪਾਂ ਫੇਰ ਉਹੀ ਕਹਿਣਾ ਵੀ ਆ ਖੁੱਚਾਂ ਤੋਂ ਲੇਵਾ ਤਾਂ ਚਾਹੀਦਾ, ਹੁਣ ਮਾੜੀ ਸਵੈਲਿੰਗ ਕਰਕੇ ਥੋੜਾ ਉਹ ਹੈਗਾ। ਮੈਂ ਮੰਨ ਕੇ ਜਾ ਫਿੱਟ ਲੇਵੇ ਦੀ ਵਹਿੜਾ ਨਹੀਂ ਆ। ਆਹ ਚੀਜ਼ ਆਪਾਂ ਹਰੇਕ ਕਹਿੰਦੇ ਇੱਥੋਂ ਤਾਂ ਹੁਣ ਅਟੈਚਮੈਂਟ ਹੋਵੇ ਲੇਵੇ ਦੀ।
ਅੱਛਾ, ਫਿਟਨੈਸ ਲੇਵਾ ਤੇ ਨਾਲਾ ਨੂੜਾ ਗੁੰਦੀ ਪਈ ਆ ਚਾਰੇ ਪਾਸੋਂ ਹਨਾ।
ਮੈਂ ਕਹਿੰਦਾ ਬਈ ਯਾਰ ਫੁੱਟ ਫੁੱਟ ਦੀ ਆ, ਗਾੜੀ ਗਾੜੀ ਹੈ ਵਹਿੜਾ ਨਹੀਂ ਆ।
ਜੀ, ਤੇ ਇਹਦਾ ਬਾਈ ਜੀ 2 ਨੰਬਰ ਦਾ ਰੇਟ ਕੀ ਆ ਗਿਆ?
ਰੇਟ ਬਈ ਮੁੱਲ ਕਰਾਉਣਾ ਕੁਛ ਮਰਜ਼ੀ ਕਰਾ ਲੇ, 1,70,000 ਦੀ ਵੱਛੀ ਦੇ ਦਾਂਗੇ।
ਸੋ 1,70,000 ਰੁਪਈਆ। ਸੀਮਨ ਡਿਟੇਲ ਆਪਾਂ ਦੱਸ ਦਿਆਂਗੇ। ਇੱਕ ਹਫਤਾ ਸੂਣ ਚ ਬਾਕੀ ਆ। ਦੁੱਧ ਦੀ ਗੱਲ 40 ਕਿਲੋ ਮੰਨ ਕੇ ਪਰਚੇਸ ਕਰ ਲੇ।
ਬਾਈ 40 ਕਿਲੋ ਦਾ ਕਿਉਂ ਦੂ, ਇੱਕ ਦੁੱਧ ਦੀ ਮੈਡ ਨੇ 50 ਕਿਲੋ ਦੇਣਾਗਾ।
ਅੱਛਾ।
ਪਹਿਲਾਂ ਬੈਠ ਦੇ, ਪਹਿਲਾਂ ਹੈ ਕਿੱਡੀ ਹੈਗੀ, ਪਹਿਲਾਂ ਸਾਈਜ਼ ਦੇਖ, ਪਹਿਲਾਂ ਐ ਚੈੱਕ ਕਰਾ ਬਾਈ ਕਿੱਥੇ ਹੈਗੀ।
ਅੱਛਾ, ਪਲੂਣ 37 38 ਚੱਲੀ ਆ।
38 ਕਿਲੋ ਦਿੱਤਾ ਹੈਗਾ, 38 39 ਕਿਲੋ ਬਾਈ ਇਹਦਾ।
ਅੱਛਾ, ਕਹਿੰਦਾ ਬੰਦਾ ਕੇਰਲ ਹੋਇਆ ਵੀ ਜਿੰਨਾ ਮਰਜ਼ੀ ਚੋਲੇ, ਇਹ ਜਵਾਬ ਨਹੀਂ।
ਬਾਈ ਜਿੰਨਾ ਮਰਜ਼ੀ ਲੈ ਲੈ ਯਾਰ, ਮੈਂ ਹੋਰ ਗੱਲ ਆ, ਆਪਣੇ ਘਰੇ ਰਹੇਗੀ ਬੰਦਾ ਸਾਈ ਕਰ ਦੇ।
ਜੀ ਜੀ।
ਹੁਣ ਮੇਰੀ ਗੱਲ, ਪਰ ਰੇਟ ਆਪਾਂ 50 ਕਿਲੋ ਦਾ ਲਵਾਂਗੇ, ਪਰ ਮੈਂ ਦੁੱਧ ਜਾ ਕੰਡਾ ਲਾਮਾ ਲਏ ਬੰਦਾ।
ਅੱਛਾ, ਕਹਿੰਦਾ ਆਪਾਂ ਨੂੰ,
ਕਹਿਣ ਦੀ ਗੱਲ ਨਹੀਂ ਵੀ ਇੱਕ ਤਾਂ ਵਪਾਰੀ ਕਹਿਣ ਦੀ ਗੱਲ, ਆਪਾਂ ਮਿਣ ਕੇ ਵੀ ਦੇ ਦਾਂਗੇ।
ਅੱਛਾ, ਆਪਾਂ ਨੂੰ ਮਾਣ ਆ ਵੀ ਸੂਈ ਨੂੰ 15 17 ਦਿਨ ਜਿੱਦੇ ਹੋ ਗਏ।
ਬਾਈ ਜਿਹੜੀ ਦਾ ਕਹਿੰਦਾ ਵੀ ਮਿਣ ਕੇ ਵੀ ਦੇ ਦਾਂਗੇ ਆਪਾਂ, ਮਿਣ ਕੇ ਵੀ ਦੇ ਦਾਂਗੇ ਆਪਾਂ।
ਸੋ ਬਾਕੀ ਬਾਡੀ weight ਬੈਠ ਦਾ ਚੀਜ਼ ਦੱਸਦੀ ਆ, ਦੁੱਧ ਚੀਜ਼ ਨੇ ਦੇਣਾ, ਨਾ ਕਿ ਗੱਲਾਂ ਨੇ ਦੁੱਧ ਦੇਣਾ।
ਬਾਕੀ ਬਾਈ ਉਹ ਬੰਦਾ ਕਹਿੰਦਾ ਹੁੰਦਾ ਹੈਗਾ ਜਿਹਦੇ ਘਰੇ ਜਾਨਵਰ ਰੱਖੇ ਹੋਣਗੇ, ਠੀਕ ਹੈ ਨਾ ਗੱਲ? ਜਿਹਦੇ ਘਰੇ ਕੱਟੇ ਨਹੀਂ ਰੱਖੇ ਹੋਏ, ਉਹ ਕੀ ਕਹਿ ਦੂ ਬਾਈ ਮੈਂ ਮਿਣ ਕੇ ਦੇ ਦੂੰਗਾ।
ਜਾਇਜ਼ ਗੱਲ ਆ ਜਮਾ।
ਸਮਝਿਆ ਮੇਰੀ ਗੱਲ? ਲੈ ਗਾਵਾਂ ਤੋਂ ਲੈ ਮੱਝਾਂ ਤੋਂ ਰੱਖੇ, ਮੱਝਾਂ ਵੀ ਆਪਣੇ ਕੋਲੇ 23 23 24 24 ਕਿਲੋ ਮੱਝਾਂ ਥੱਲੋਂ ਲੈਤਾ ਪਿਆ ਆਪਣੇ ਕੋਲੇ ਮੌਜੂਦਾ ਨੇ।
ਜੀ
ਅੱਜ ਤੱਕ ਆਪਾਂ ਲਾਈਵ ਵੀਡੀਓ ਕਰਾਈ ਨਹੀਂ ਗੀ, ਪਰ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਮੂਹਰਲੇ ਸਾਲ ਨੂੰ ਆਪਾਂ ਲਾਈਵ ਮੀਟਿੰਗ ਕਰਾਉਣੀ ਸਾਰੀਆਂ ਜਾਨਵਰਾਂ ਦੀ ਅੱਜ ਘਰ ਦੇ।
ਜੀ। ਸੋ ਕਹਿੰਦੇ ਆ ਵੀ ਨਾਰਮਲ ਆਮ ਜੀ ਗੱਲ ਆ, 20 22 ਕਿਲੋ ਦਾ ਮੱਝ ਵਾਲੀ ਹੋ ਗਈ ਗੱਲ ਹਨਾ।
ਹਾਂ, 20 ਕਿਲੋ ਵਾਲਾ ਕਹਿੰਦਾ ਹਰੇਕ ਹੀ ਬਈ ਸਾਡੀ ਮੱਝ ਲਿਆ, ਆਪਾਂ 23 ਕਿਲੋ ਵੀ ਆਲੇ ਘਰੇ ਮੱਝ ਚੋਇਆ, ਪਰ ਆਪਾਂ ਅੱਜ ਕਿੰਨੀਆਂ ਵੀਡੀਓ ਪਾਤੀਆਂ, ਆਪਾਂ ਕਦੇ ਜ਼ਿਕਰ ਨਹੀਂ ਕੀਤਾ ਅੱਜ ਤੱਕ।
ਪਰ ਉਹ ਗੱਲ ਵੀ 20 ਕਿਲੋ ਦੀ ਦਿੰਦੀ ਆ, ਪਰ ਗਿਆਨ ਧਿਆਨ ਆਪਦੀ ਗੌਰ ਰੱਖਣੀ ਪੈਂਦੀ ਆ।
ਹਾਂ,
ਤੇ ਅੱਗੇ ਆ ਗਈ ਬਾਈ ਜੀ 3 ਨੰਬਰ ਤੇ।
ਇਹ ਵੀ ਬਾਈ ਦੂਜਾ ਸੂਆ ਵੈੜ ਸੂਈ ਹੈਗੀ ਤੇ ਇਹਦੇ ਨਾਲ ਬਣ ਕੇ 13 14 ਨੇ ਪੈਂਡਿੰਗ ਪੈਣਗੇ।
ਜੀ। ਜੀ।
ਇਹਨੇ 34 ਕਿਲੋ ਪਲੂਣੇ ਦੁੱਧ ਦਿੱਤਾ ਬਾਈ, ਮੰਨ ਕੇ ਚੱਲ ਇੱਕ ਦੀ ਵੀ 40 ਕਿਲੋ ਵਾਲੀ ਵੈੜ ਹੈਗੀ।
ਜੀ। ਅੱਛਾ, ਸੂਣ ਦੇ ਵਿੱਚ ਇਹਦੇ 13 14 ਦਿਨ ਪੈਂਡਿੰਗ ਆ।
13 14 ਨੇ ਪੈਂਡਿੰਗ ਪੈਣੇ ਬਈ, ਇਹ ਮੰਨ ਕੇ ਚੱਲ ਵੀ ਇਹ ਬਸ ਲੇਵਾ ਸਟਾਰਟ ਹੀ ਕਰਿਆ ਬਣਾਉਣਾ ਇਹਨੇ।
ਜੀ।
ਟ੍ਰਾਂਜੈਕਸ਼ਨ ਪਲੱਸ ਪਾਉਂਦੀ ਬੰਦੇ, ਆਪਾਂ ਉਹਦੇ ਪਾਉਂਦੇ ਨਹੀਂ ਹੈਗੇ, ਤਾਂ ਕਰਕੇ ਇਹ ਵੀ ਜਿਹੜੇ ਜਾਨਵਰ ਦੁੱਧ ਵਾਲੇ ਨੇਗੇ ਵੀ ਜਦੋਂ ਸੂ ਪੰਦੇ ਨੇਗੇ, ਜਿਉਂ ਜਿਉਂ ਦੁੱਧ ਤੇ ਜਿਉਂ ਜਿਉਂ ਲੇਵਾ ਬਣੀ ਜਾਂਦਾ ਹੁੰਦਾ ਹੈਗਾ।
ਜੀ। ਜੀ। ਜੀ, ਦੂਜਾ ਸੂਆ ਸੂਰੀ ਆ, ਹਾਲੇ 13 14 ਦਿਨ ਦੀ ਕੱਚੀ ਆ।
ਹਾਂ ਬਾਈ, 15 ਦਿਨ ਵੀ ਲਿਆ ਸਕਦੀ ਹੈਗੀ।
ਆਪਾਂ ਐਤਕੀ ਦੁੱਧ ਦਾ ਕਿਸ ਲਾ ਕੇ ਚੱਲੀ ਇਹਦਾ?
ਦੁੱਧ ਬਾਈ ਮਾਲਕ ਦਾ ਕਹਿੰਦੇ ਅਸੀਂ 40 ਤੋਂ ਬਾਹਰ ਪਾ ਕੇ ਦੇ ਦਾਂਗੇ, ਜਿੱਦਾਂ ਆਪਾਂ ਫਾਰਮ ਵਾਲੇ ਤੋਂ ਲਈ ਹੈਗੀ।
ਜੀ।
ਹਾਂ ਵੀਰ, ਬਾਕੀ ਵੀਰ ਦੀ ਸਮਝੇ ਵੀ ਕਿੰਨਾ ਮੈਂ ਕਿੰਨਾ ਜੋੜੂ।
ਅੱਛਾ, ਉਮੀਦ ਆਪਾਂ ਨੂੰ 40 ਕਿਲੋ ਦੀ ਆ।
40 ਕਿਲੋ ਦੀ ਉਮੀਦ ਆ ਬਾਈ।
ਤੇ ਸੂਣ ਚ 13 14 ਦਿਨ ਲੈਂਦੀ ਪਈ ਆ।
ਬਾਕੀ ਕਹਿਣ ਦੀ ਗੱਲ ਨਹੀਂ, ਪਹਿਲਾਂ ਮੰਨ ਕੇ ਚੱਲ ਵੀ ਬੈੜ ਗੱਡੀ ਹੈਗੀ।
ਜੀ।
ਸਾਰੇ ਜਾਨਵਰਾਂ ਦੇ ਲੈ ਪੈਰਾਂ ਤੋਂ, ਜਿਹੜਾ ਵੀ ਵੀਰ ਜਾਨਵਰ ਖਰੀਦਦਾ ਲੈ ਪਹਿਲਾਂ ਪੈਰ ਚੈੱਕ ਕਰਨੇ ਚਾਹੀਦੇ ਆ। ਦੁੱਧ ਦਾ ਬਾਅਦ ਚੋਂ ਮੈਟਰ ਕਰਦਾ ਕੰਮ, ਫਿਰ ਲੈਗ ਸਕੋਰ ਚੈੱਕ ਕਰਨਾ, ਫਿਰ ਬਾਡੀ weight, ਠੀਕ ਹੈ ਨਾ ਗੱਲ, ਫਿਰ ਲੇਵੇ ਦੀ ਕੁਆਲਿਟੀ ਦੇਖੀ ਜਾਂਦੀ ਆ ਬਾਈ।
ਕਿਉਂਕਿ ਕੁਆਲਿਟੀ ਜ਼ਰੂਰੀ ਹੈ। ਜੀ। ਕਹਿਣ ਦਾ ਭਾਵ ਕੋਈ ਮਾਈਨਸ ਪੁਆਇੰਟ ਤਾਂ ਬੈਡ ਦੇ ਵਿੱਚ ਹੈ ਹੀ ਨਹੀਂਗਾ।
ਬਾਈ ਕਿਸੇ ਦੇ ਵਿੱਚ ਵੀ ਨਹੀਂ ਹੈਗਾ, ਇਕੱਲੇ ਇਹਦੇ ਵਿੱਚ ਹੀ ਨਹੀਂ, ਸਾਰੀਆਂ ਦੇ ਵਿੱਚ ਹੀ ਆਪਾਂ ਕਹਿ ਰਹੇ ਹਾਂ ਜੀ।
ਜੀ, ਸੀਮਨ ਡਿਟੇਲ ਆਪਾਂ ਸਾਰੀ ਕੱਲੀ ਕੱਲੀ ਦੀ ਸ਼ੇਅਰ।
ਸਾਰਾ ਬਾਈ ਕੱਲੀ ਕੱਲੀ ਦੇ ਦਾਂਗੇ ਬਾਈ, ਆ ਮੰਨ ਕੇ ਚੱਲ।
ਅੱਛਾ, ਇਹਦਾ ਰੇਟ ਕੀ ਹੈਗਾ 3 ਨੰਬਰ ਦਾ?
ਤਿੰਨ ਨੰਬਰ ਤੇ ਬਈ 1,65,000 ਦੀ ਵੱਛੀ ਦੇ ਦਾਂਗੇ।
ਅੱਛਾ, 1,65,000 ਰੁਪਿਆ, ਦੂਜਾ ਸੂਆ ਸੂਰੀ ਆ, ਦੁੱਧ ਦੀ ਕਪੈਸਿਟੀ 40 ਕਿਲੋ ਦੀ, ਸੂਣ ਦੇ ਵਿੱਚ ਇਹਦੇ 10 ਤੋਂ 13 14 ਦਿਨ ਪੈਂਡਿੰਗ ਪਏ ਆ।
ਪੈਂਡਿੰਗ ਪੈਣੇ ਬਾਈ, ਵੱਡੀਆਂ ਨੇ ਵਹਿੜਾਂ, ਕੋਈ ਵੀਰ ਮੰਨ ਕੇ ਨਾ ਕਹੇ ਵੀ ਭਾਈ ਛੋਟੀਆਂ ਹੋਣਗੀਆਂ ਵਹਿੜਾਂ।
ਜੀ।
ਪਹਿਲਾਂ ਵਹਿੜਾਂ ਦੇ ਉੱਤੇ ਆ ਕੇ ਖੜ ਕੇ ਬੰਦਾ ਜਾਨਵਰ ਦੇਖੇ ਵੀ ਜਾਨਵਰ ਕਿੱਦਾਂ ਦੇ ਨੇ ਜੀ।
ਅੱਗੇ 4 ਨੰਬਰ ਆਪਾਂ ਦੇਖ ਰਹੇ ਹਾਂ ਐਰਸ਼ਰ।
ਐ ਸਰ ਬਾਈ ਦੂਜਾ ਸੂਆ ਸੂੰਦੀ ਹੈਗੀ, ਚਾਰ ਹੋ ਕੇ ਛੱਕਦੇ ਚੱਕਦੇ ਕੰਨੀਆਂ ਖੜੀਆਂ ਨੇ ਜੀ।
ਕਿਆ ਦਿਨ ਕੱਢਦੀ ਹੈ ਇਹ?
ਇਹਦੇ ਵੀ ਹਜੇ 10 ਦਿਨ ਬਾਕੀ ਪੈਣੇ ਬਾਈ ਵਹਿੜ ਦੀ।
ਅੱਛਾ, 10 ਦਿਨ ਅਜੇ ਇਹਦੇ ਸੂਣ 'ਚ ਬਾਕੀ ਪਏ ਹੈਗੇ।
ਬਾਕੀ ਪੈਣੇ। ਇਹਨੇ 26 ਕਿਲੋ ਦਿੱਤਾ ਪਹਿਲਾਂ ਨੇ, ਆਪਾਂ ਵੀ 30 32 ਦਿੱਤਾ ਹੋਇਆ ਹੈਗਾ।
ਤੇ ਜੀ।
ਤੇ 40 ਕਿਲੋ ਵਾਲੀ ਦੇ ਬਰਾਬਰ ਖੜੀ ਹੈਗੀ, ਠੀਕ ਹੈ ਨਾ ਗੱਲ? ਪਰ ਜਿਹੜਾ ਆਪਾਂ ਜੈਨੂਅਨ ਆਪਾਂ ਦੱਸਿਆ ਬੰਦੇ ਨੇ, ਆਪਾਂ ਉਹੀ ਦੱਸਣਾਗਾ।
ਅੱਛਾ, ਕੁਛ ਕੁ ਪਰਸੈਂਟ ਆਪਾਂ ਦੇਖਿਆ ਐਚ ਐਫ ਥੋੜਾ ਫੈਟ ਦਾ ਫਰਕ ਵੀ ਪੈਂਦਾ।
ਇਹਦਾ ਵੀ ਫਰਕ ਪੈਂਦਾ, ਜਿਵੇਂ ਇਹਨੇ 30 ਬਣ ਗਿਆ, 30 ਕਿਲੋ ਦੁੱਧ ਦੂਗੀ, ਇਹ 35 38 ਕਿਲੋ ਦੁੱਧ ਦਾ ਮੁਕਾਬਲਾ ਕਰੂਗੀ ਬਈ ਇਹ।
ਐਚ ਐਫ ਵਾਲੇ 35 ਕਿਲੋ ਦੇ ਮੁਕਾਬਲੇ ਪੈਸੇ ਜਾਊ।
35 ਕਿਲੋ ਦੇ ਮੁਕਾਬਲੇ ਚੱਲੂ ਬਈ ਇਹ।
ਇਹਦਾ ਰੇਟ ਕੀ ਆ ਗਿਆ?
ਰੇਟ ਬਈ ਕੋ ਮੁੱਲ ਕਰਾਉਣਾ ਕੁਛ ਮਰਜ਼ੀ ਕਰਾ ਲੇ, 1,15,000 ਦੀ ਵੱਛੀ ਦੇ ਦਾਂਗੇ ਆਪਾਂ ਇਹ।
ਅੱਛਾ, 1,15,000 ਰੁਪਇਆ ਰੇਟ ਆ, ਮੌਕੇ ਤੇ ਥੋੜਾ ਬਹੁਤ।
ਹੁਣ ਆ ਮੰਨ ਕੇ ਚੱਲ ਬਈ ਉਹਦੇ ਇੱਕ 65 ਦੀ ਕਿਹਾ, ਉਹਦੇ ਬਰਾਬਰ ਖੜੀ ਹੈ ਜਮਾ।
ਜੀ।
ਹਾਂ।
ਤੇ ਐਤਕੀ ਕਪੈਸਿਟੀ ਦੁੱਧ ਦੀ ਲਾ ਕੇ ਚੱਲੇ ਬੰਦਾ 30 ਕਿਲੋ।
ਦੁੱਧ ਬਈ 30 ਕਿਲੋ ਦੇ ਦੂ ਬਈ ਆਉਣ ਵਾਲੀ।
ਸੋ ਵੀਰ, ਐਰ ਸ਼ਹਿਰ ਦਾ ਬਹੁਤ ਘੱਟ ਦੇਖਣ ਨੂੰ ਮਿਲਦੀ ਆ, ਰੇਟ ਵੀ ਵੀਰ ਨੇ ਜੈਨੂਅਨ ਕਰਿਆ 1,15,000 ਰੁਪਿਆ।
ਪਹਿਲਾਂ ਲੇਵੇ ਦੇ ਲੈ ਬਈ, ਜਿਵੇਂ ਫੈਟ ਫੈਟ ਲੇਵੇ ਨੇ ਵਹਿੜਾਂ ਦੇ ਲੈ, ਪੈਰਾਂ ਤੋਂ ਤਾਂ ਤੋਂ ਸਿੱਧੀ ਸਟਰੇਟਨੈਸ, ਠੀਕ ਹੈ ਨਾ?
ਜੀ। ਜੀ।
ਬੋਡੀ weight, BCS, ਕੱਲੀ ਕੱਲੀ ਚੀਜ਼ ਹੈ ਦੇਖਣੇ ਪੈਂਦੇ ਜਾਨਵਰ ਦੇ। ਦੁੱਧ ਦਾ ਮੈਟਰ ਨਹੀਂ ਹੁੰਦਾ, ਦੁੱਧ ਚਾਹੇ ਜਾਨਵਰ 2-3 ਕਿਲੋ ਘੱਟ ਦੇ ਦੇ, ਜਾਨਵਰ ਉਹ ਹੋਵੇ ਵੀ ਸੂਏ ਵੀ ਅੱਗੇ ਦਿੰਦੇ ਹੋਵੇ, ਬੱਚੇ ਵੀ ਦਿੰਦੇ ਹੋਵੇ ਟੌਪ ਦੇ, ਠੀਕ ਹੈ ਨਾ ਗੱਲ?
ਕੁਆਲਿਟੀ ਹੋਵੇ। ਜੀ।
ਕੱਲਾ ਦੁੱਧ ਨਹੀਂ, ਦੁੱਧ ਦਾ ਕੀ ਕਰਨਾ, ਦੁੱਧ ਜੇ 70 ਕਿਲੋ ਦੇ ਦੇਗਾ, ਜੋ ਸੂਏ ਇੱਕ ਹੀ ਮਸਾ ਦਿੱਤਾ ਉਹਨੇ ਗਾਣੀ, ਠੀਕ ਹੈ ਨਾ ਗੱਲ?
ਬਸ ਹੋਰ ਰੁਪਈਏ ਨੀ ਪੂਰੇ ਕਰਨੇ ਹਨਾ।
ਘੱਟ ਤੋਂ ਘੱਟ 5-7 ਸੂਏ ਜਾਨਵਰ ਦਾ ਦੇਵੇ ਨਾ,
ਅਗਲੇ ਸੂਏ ਨੇ ਆਪਣੀ ਰਕਮ ਵੀ ਖੜੀ ਹੋਵੇ ਨਾਲ।
ਰਕਮ ਵੀ ਖੜੀ ਹੋਵੇ, ਬੱਸੀ ਅੱਗੇ ਜਾਨਵਰ ਵੀ ਪੈਦਾ ਕਰੇ ਨਾ।
ਬਸ।
ਕੱਲਾ ਦੁੱਧ ਮੈਟਰ ਨਹੀਂ ਕਰਦਾ ਹੁੰਦਾ ਬਈ ਕੱਲਾ ਵੀ ਦੁੱਧ ਦਾ ਆਉਂਦਾ।
ਜੀ। ਹੁਣ ਆਪਾਂ ਗਾਂ ਲੈਣੀ 50,000 ਦੀ, ਦੁੱਧ ਚੋ ਕੇ ਉਹ ਰਹਿ ਜੇ ਜ਼ੀਰੋ ਦੀ।
ਦੁੱਧ ਦਾ ਚਾਹੇ ਐਂ ਮੰਨ ਕੇ ਚੱਲ ਵੀ ਜੇ ਮੰਨ ਕੇ 40 ਦਾ 35 ਦੇ ਦੂਗੀ ਵੱਧ ਤੋਂ ਵੱਧ, ਠੀਕ ਹੈ ਨਾ?
ਜੀ।
ਵੀ ਬੋਡੀ weight ਤਾਂ ਹੋਵੇ ਨਾ, BCS ਤਾਂ ਹੋਵੇ ਨਾ ਬੈਠ ਦਾ, ਵੀ ਅੱਗੇ ਜਾਨਵਰ ਕੱਟ ਜੇ। ਪੰਜ ਸੱਤ ਸੂਏ ਲੈ ਲਈ, ਪੰਜ ਚਾਰ ਬੱਸੀਆਂ ਦਿੱਤੀਆਂ ਜਾਣ ਤੂੰ ਜਾਨਵਰ ਤੋਂ।
ਬਸ। ਨੰਬਰ ਬੋਲੋ ਜੀ ਆਪਣਾ।
ਨੰਬਰ ਹੈ 9877868299 ਤੇ ਦੂਜਾ ਨੰਬਰ ਹੈ 973550 ਛੜੇ ਵੱਡੇ ਭਰਾ ਨੰਬਰ ਹੈ ਜੀ।
ਠੀਕ ਹੈ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ। ਸਵੇਰੇ ਬੰਦਾ ਆ ਜਾਏ, 10 ਗਾਵਾਂ ਹਾਜ਼ਰ ਹੋਣਗੀਆਂ।
ਬਈ ਆਪਾਂ 2 ਘੰਟੇ ਨੂੰ ਲੈ ਆਈ ਅੱਜ ਤਰੀਕ ਹੈਗੀ ਆ ਬਈ ਆਪਣੀ, ਮੰਨ ਕੇ ਚੱਲ ਵੀ 17 ਤਰੀਕ ਆ ਬਈ ਅੱਜ, ਤੇ ਹੁਣ ਬੁੱਧਵਾਰ ਹੈਗਾ 2025।
17 ਤਰੀਕ ਆ। ਜੀ। ਸੋ ਵੀਰੋ, ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ।